ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਮਸ਼ਹੂਰ ਗਾਇਕ Sabba Mrar ਦੀ, ਜੋ ਕਿਸੇ ਵੇਲੇ ਦਿਹਾੜੀਆਂ ਕਰਦਾ ਹੁੰਦਾ ਸੀ, ਕਾਰ ਧੋਣ ਦਾ ਕੰਮ ਕਰਦਾ ਹੁੰਦਾ ਸੀ ਅਤੇ ਅੱਜ ਉਹੀ Sabba Mrar ਕਿਵੇਂ ਇੱਕ ਮਸ਼ਹੂਰ ਗਾਇਕ ਬਣਿਆ, ਇਸ ਪਿੱਛੇ ਦੀ ਸਾਰੀ ਕਹਾਣੀ ਤੁਹਾਨੂੰ ਦੱਸਾਂਗੇ। Sabba Mrar ਦੇ ਗਾਣਿਆਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਦੇ ਗਾਣੇ ਫਲਾਈ ਕਰਕੇ ਨੇ ਪੂਰੀ ਤੱਕ ਪਾਈ ਹੋਈ ਹੈ। ਇਸ ਗਾਣੇ ਨੇ ਕੁਝ ਹੀ ਦਿਨਾਂ ਵਿੱਚ ਕਈ ਮਿਲੀਅਨ ਤੋਂ ਵੱਧ ਵਿਊਅਰਸ਼ਿਪ ਹਾਸਲ ਕਰਨ ਦਾ ਮਾਣ ਆਪਣੀ ਝੋਲੀ ਪਾ ਲਿਆ ਹੈ, ਜਿਸ ਵਿੱਚ Sabba Mrar ਨਾਲ ਸਹਿ ਗਾਇਕਾ ਜੈਸਮੀਨ ਅਖਤਰ ਨੇ ਵੀ ਸਾਥ ਦਿੱਤਾ, ਜਿਸ ਦੇ ਕਰੀਅਰ ਨੂੰ ਗਤੀ ਅਤੇ ਉਹ ਸ਼ਾਨਦਾਰ ਮੁਕਾਮ ਦੇਣ ਵਿੱਚ ਉਕਤ ਗਾਣੇ ਨੇ ਅਹਿਮ ਭੂਮਿਕਾ ਨਿਭਾਈ, ਜਿਸ ਦੀ ਤਾਂਘ ਇਹ ਚਰਚਿਤ ਗਾਇਕਾ ਪਿਛਲੇ ਲੰਮੇ ਸਮੇਂ ਤੋਂ ਕਰ ਰਹੀ ਸੀ। ਹੁਣ ਗੱਲ ਕਰਦੇ ਹਾਂ ਉਸ ਦੇ ਨਿੱਜੀ ਜੀਵਨ ਬਾਰੇ ਕਿ ਸੱਬਾ ਕਿਵੇਂ ਇੱਕ ਹਿੱਟ ਸਿੰਗਰ ਬਣ ਗਿਆ। ਤੁਹਾਨੂੰ ਦੱਸ ਦਈਏ ਕਿ ਸੱਬੇ ਦਾ ਸਫ਼ਰ ਬੇਹੱਦ ਸੰਘਰਸ਼ ਭਰਿਆ ਰਿਹਾ ਹੈ। ਉਹਨਾਂ ਦਾ ਜਨਮ ਮਾਲਵੇ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਧੀਨ ਆਉਂਦੇ ਪਿੰਡ mrar klan ਵਾਲਾ ਵਿਖੇ ਇੱਕ ਗਰੀਬ ਪਰਿਵਾਰ ਵਿੱਚ ਹੋਇਆ। ਸੱਬੇ ਨੂੰ ਸਤਪਾਲ ਦੇ ਨਾਮ ਨਾਲ ਵੀ ਕਹਿ ਕੇ ਜਾਣਿਆ ਜਾਂਦਾ ਹੈ। ਇਸ ਦਾ ਨਾਮ ਸੱਬਾ ਉਰਫ ਸਤਪਾਲ ਸਿੰਘ ਹੈ, ਜਿਸ ਦੇ ਪਿਤਾ ਕੰਬਾਈਨ ਡਰਾਈਵਰ ਹਨ ਅਤੇ ਮਾਤਾ ਘਰੇਲੂ ਮਹਿਲਾ ਹਨ। ਸੱਬਾ ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀ। ਇਸ ਦਾ ਹੁਣ ਤੱਕ ਦਾ ਜ਼ਿਆਦਾਤਰ ਜੀਵਨ ਨਾਨਕੇ ਪਿੰਡ ਗੋਲੇਵਾਲਾ ਜ਼ਿਲ੍ਹਾ ਫਰੀਦਕੋਟ ਵਿਖੇ ਬੀਤਿਆ, ਜਿੱਥੋਂ ਦੇ ਹੀ ਇਹ ਸਰਕਾਰੀ ਸਕੂਲ ਵਿੱਚ ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਇੱਥੋਂ ਹੀ ਉਸਨੇ ਉਸਦੇ ਗਾਇਕੀ ਸੁਪਨਿਆਂ ਨੂੰ ਉਹ ਪਰਵਾਜ਼ ਮਿਲੀ ਜਿਸ ਦੀ ਆਸ ਉਹ ਹਮੇਸ਼ਾ ਕਰਦਾ ਰਹਿੰਦਾ ਸੀ। ਸਕੂਲ ਵਿੱਚ ਹੋਣ ਵਾਲੀਆਂ ਬਾਲ ਸਭਾਵਾਂ ਅਤੇ ਪ੍ਰੋਗਰਾਮ ਵਿੱਚ ਗਾਇਕ ਦੇ ਤੌਰ ਉੱਤੇ ਹਮੇਸ਼ਾ ਵੱਧ ਚੜ੍ਹ ਕੇ ਸ਼ਮੂਲੀਅਤ ਦਰਜ ਕਰਵਾਉਣ ਵਾਲੇ ਗਾਇਕ ਸੱਬਾ ਦੇ ਮਾਪੇ ਉਸ ਨੂੰ ਫੌਜ ਜਾਂ ਪੁਲਿਸ ਵਿੱਚ ਭਰਤੀ ਹੋਇਆ ਵੇਖਣਾ ਚਾਹੁੰਦੇ ਸਨ, ਪਰ ਉਸ ਦੀ ਨਾਨੀ ਉਸ ਦੀ ਗਾਇਕੀ ਕਲਾ ਵਿੱਚ ਕਾਫੀ ਰੁਚੀ ਰੱਖਦੀ ਸੀ, ਜੋ ਉਸ ਨੂੰ ਇਸ ਦਿਸ਼ਾ ਵਿੱਚ ਸੰਘਰਸ਼ਸ਼ੀਲ ਰਹਿਣ ਲਈ ਪ੍ਰੇਰਿਤ ਵੀ ਕਰਦੀ ਰਹਿੰਦੀ ਸੀ। ਹਾਲਾਂਕਿ ਅੱਜ ਉਹ ਉਸ ਦੇ ਜਹਾਨੋਂ ਤੁਰ ਜਾਣ ਦਾ ਕਾਫੀ ਮਲਾਲ ਕਰਦਾ ਹੈ ਹੈ ਜਿਸ ਅਨੁਸਾਰ ਅੱਜ ਉਹ ਨਾਲ ਹੁੰਦੀ ਤਾਂ ਉਸ ਉੱਤੇ ਕਾਫੀ ਮਾਣ ਮਹਿਸੂਸ ਕਰਦੀ। ਹਾਲਾਂਕਿ ਅੱਜ ਉਸ ਦੇ ਜਹਾਨੋਂ ਤੁਰ ਰਿਪੀਟ ਜੋ ਉਸ ਨੂੰ ਇਸ ਦਿਸ਼ਾ ਵਿੱਚ ਸੰਘਰਸ਼ੀਲ ਰਹਿਣ ਲਈ ਪ੍ਰੇਰਿਤ ਵੀ ਕਰਦੀ ਰਹਿੰਦੀ ਸੀ। ਹਾਲਾਂਕਿ ਅੱਜ ਉਸ ਦੇ ਜਹਾਨੋਂ ਤੁਰ ਜਾਣ ਦਾ ਕਾਫੀ ਮਲਾਲ ਕਰਦਾ ਹੈ ਇਹ ਗਾਇਕ, ਜਿਸ ਅਨੁਸਾਰ ਅੱਜ ਉਹ ਨਾਲ ਹੁੰਦੀ ਤਾਂ ਉਸ ਉੱਤੇ ਕਾਫੀ ਮਾਣ ਮਹਿਸੂਸ ਕਰਦੀ। ਪਰਿਵਾਰ ਦਾ ਸਹਾਰਾ ਬਣਨ ਲਈ ਮਿਹਨਤ ਮਜ਼ਦੂਰੀ ਕਰ ਰਿਹਾ Sabba Mrar ਇੱਕ ਦਿਨ ਕਿਸੇ ਦੀ ਕਾਰ ਨੂੰ ਧੋ ਰਿਹਾ ਸੀ ਤਾਂ ਅਚਾਨਕ ਕਾਰ ਮਾਲਿਕ ਨੇ ਉਸ ਦੀ ਮਨ ਨੂੰ ਨੂੰ ਮੋਹ ਲੈਣ ਵਾਲੇ ਬੋਲ ਸੁਣੇ ਅਤੇ ਉਹ ਇਸ ਸ਼ਾਨਦਾਰ ਗਾਇਕ ਦੀ ਕਲਾ ਤੋਂ ਅਜਿਹਾ ਪ੍ਰਭਾਵਿਤ ਹੋਇਆ ਕਿ ਉਸਨੇ Sabba Mrar ਦਾ ਗਾਣਾ ਰਿਕਾਰਡ ਕਰਵਾਉਣ ਦਾ ਝੱਟ ਫੈਸਲਾ ਲੈ ਲਿਆ। ਸੋ ਇਸ ਅਜੀਬ ਇਤਫਾਕ ਨਾਲ ਉਸ ਦੀ ਜ਼ਿੰਦਗੀ ਅਤੇ ਗਾਇਕੀ ਕਰੀਅਰ ਨੇ ਅਜਿਹੀ ਰਫ਼ਤਾਰ ਫੜੀ ਕਿ ਉਸਨੇ ਫਿਰ ਪਿੱਛੇ ਮੁੜ ਕੇ ਨਹੀਂ ਵੇਖਿਆ। ਅੱਜ Sabba Mrar ਦਾ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਇੱਕ ਚੰਗਾ ਨਾਮ ਹੈ।
ਉਸਨੇ ਹੁਣ ਤੱਕ ਜਿੰਨੇ ਵੀ ਗੀਤ ਗਾਏ ਹਨ, ਸਾਰੇ ਹੀ ਸੁਪਰ ਹਿੱਟ ਰਹੇ ਹਨ। ਦੋਸਤੋ, ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਉਮੀਦ ਨਹੀਂ ਛੱਡਣੀ ਚਾਹੀਦੀ। ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਕੋਈ ਪਤਾ ਨਹੀਂ ਲੱਗਦਾ ਕਿ ਕਦੋਂ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ, ਜਿਸ ਦੀ ਜਿਸ ਦੀ ਇੱਕ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਸੱਬਾ ਮਰਾੜ ਹੈ। ਰਿਪੀਟ, ਜੇਕਰ ਸੱਬਾ ਮਰਾੜ ਦੀ ਬਾਇਓਗ੍ਰਾਫੀ ਬਾਰੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।